ਹਾਂਜੀ, ਸੋ ਮੋਰਚਾ ਪੂਰਾ ਭਖ ਚੁੱਕਿਆ, ਮਘ ਚੁੱਕਿਆ, ਸਿਖਰਾਂ ਤੇ ਇਸ ਵੇਲੇ ਮੋਰਚਾ। ਉੱਤੋਂ ਮੀਂਹ ਵੀ ਪੈ ਰਿਹਾ, ਤੇਜ਼ ਹਵਾਵਾਂ, ਹਨੇਰੀਆਂ, ਝੱਖੜ, ਮੀਂਹ, ਪਰ ਸਾਡੇ ਯੋਧਿਆਂ ਦੇ ਹੌਸਲੇ ਬੁਲੰਦ ਨੇ। ਸਾਡੇ ਬਾਪੂ ਮੋਰਚਾ ਡਟੇ ਹੋਏ ਨੇ, ਸਾਡੀ ਨੌਜਵਾਨੀ ਰਾਤ ਨੂੰ ਪਹਿਰਿਆਂ ਤੇ ਆ। ਤੇ ਖਾਸ ਤੌਰ ਤੇ ਸਾਡੇ ਮੇਰੇ ਮਗਰ ਬੈਠੇ ਜਿਹੜੇ ਸਾਡੇ ਫੌਜੀ, ਜਿਨ੍ਹਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਸਾਬਕਾ ਸੈਨਿਕ ਤੇ ਧਰਮੀ ਫੌਜੀ ਸਾਡੇ, ਇਹਨਾਂ ਨੇ ਆ ਕੇ ਮੋਰਚਾ ਸਾਂਭ ਲਿਆ। ਇਹਨਾਂ ਨੇ ਆਪਣੀ ਜ਼ਿੰਦਗੀ ਦੇ ਪੱਚੀ ਪੱਚੀ, ਤੀਹ ਤੀਹ, ਪੈਂਤੀ ਪੈਂਤੀ ਸਾਲ ਹੱਦਾਂ ਤੇ ਰਹਿ ਕੇ, ਸਰਹੱਦਾਂ ਤੇ ਰਹਿ ਕੇ ਜੰਗਾਂ ਲੜੀਆਂ ਨੇ, ਦੁਸ਼ਮਣ ਦੇ ਨੱਕ ਮੂੰਹ ਮੋੜੇ ਆ, ਤੇ ਅੱਜ ਇਹਨਾਂ ਨੇ ਵੀ ਆ ਕੇ ਮੋਰਚਾ ਭਰਾਵੋ ਸਾਂਭ ਲਿਆ। ਸੋ ਮੈਂ ਅਪੀਲ ਕਰਦਾ ਬਾਈ ਵੀ ਸ਼ਹੀਦੀ ਦਿਹਾੜੇ ਸਾਡੇ ਜਿਹੜੇ ਚੱਲਦੇ ਸੀਗੇ, ਸ਼ਹੀਦੀ ਦਿਹਾੜੇ ਅੱਜ ਭੋਗ ਪੈ ਚੁੱਕੇ ਆ। ਸੋ ਤੁਹਾਨੂੰ ਖਾਸ ਤੌਰ ਤੇ ਅਪੀਲ ਆ ਨੌਜਵਾਨੋ ਵੀ ਜਿੱਡੀ ਸਾਡੀ ਵੱਡੀ ਗਿਣਤੀ ਸਾਡੀ ਸੰਗਤ ਫਤਿਹਗੜ੍ਹ ਸਾਹਿਬ ਗਈ ਸੀ, ਉਹ ਹੁਣ ਆਪਣੀਆਂ ਟਰਾਲੀਆਂ ਮੋੜ ਕੇ ਤੇ ਇੱਧਰ ਨੂੰ ਕਰ ਲਓ ਮੂੰਹ ਖਨੌਰੀ ਵੱਲ ਨੂੰ, ਕਿਉਂਕਿ ਤੁਹਾਡੀਆਂ ਨਸਲਾਂ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣ ਲਈ, ਤੁਹਾਡੀ ਹੋਂਦ ਨੂੰ ਬਚਾਉਣ ਲਈ ਅੱਜ ਉਹ ਬੁੱਢਾ ਜਰਨੈਲ ਪਝੱਤਰ ਸਾਲ ਦੀ ਉਮਰ 'ਚ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ। ਬਹੁਤ ਕੋਸ਼ਿਸ਼ਾਂ ਹੋ ਗਈਆਂ, ਇੱਥੇ ਕੋਈ ਮੰਤਰੀ ਆ ਗਿਆ, ਕੋਈ ਐਮਐਲਏ ਆ ਗਿਆ, ਕੋਈ ਆਈਜੀ ਆ ਗਿਆ, ਕੋਈ ਐਸਐਸਪੀ ਆ ਗਿਆ, ਗੱਲ ਕਰੋ ਜੀ, ਤੁਸੀਂ ਮਰਨ ਵਰਤ ਤੋੜ ਦਿਓ ਜੀ, ਆਪਾਂ ਦੇਖਦੇ ਹਾਂ ਜੀ, ਇਹ ਤਾਂ ਬਹੁਤ ਔਖਾ ਹੈ ਜੀ। ਪਰ ਉਹਦੀ ਸਿਹਤ ਦਾ ਜਵਾਬ ਦੇ ਰਹੀ ਆ ਡੱਲੇਵਾਲ ਸਾਹਿਬ ਦੀ, ਪਰ ਹੌਸਲਾ ਨਹੀਂ ਜਵਾਬ ਦੇ ਰਿਹਾ। ਹੌਸਲਾ ਬਿਲਕੁਲ ਚੜ੍ਹਦੀ ਕਲਾ 'ਚ ਹੈ। ਜਿਵੇਂ ਆਪਾਂ ਨਿੱਕੀਆਂ ਜਿੰਦਾਂ ਵੱਡੇ ਸਾਕੇ, ਸੱਤ ਸਾਲ ਤੇ ਨੌਂ ਸਾਲ ਦਾ ਸਾਡੇ ਯੋਧੇ, ਸਾਡੇ ਬਾਬੇ ਸਾਹਿਬਜ਼ਾਦੇ ਆਪਣੇ ਆਪ ਨੂੰ ਨੀਹਾਂ ਦੇ ਵਿੱਚ ਚਿਣਵਾ ਕੇ ਕੌਮ ਦੀ ਨੀਂਹ ਨੂੰ ਮਜ਼ਬੂਤ ਕਰ ਗਏ ਸੀ। ਅੱਜ ਸਾਡਾ ਬੁੱਢਾ ਜਰਨੈਲ ਬਜ਼ੁਰਗ ਅਵਸਥਾ 'ਚ ਬੈਠਾ ਤੁਹਾਡੀਆਂ ਨਸਲਾਂ ਨੂੰ ਬਚਾਉਣ ਲਈ ਲੜ ਰਿਹਾ। ਮਗਰੋਂ ਲਾਂਭਾ ਨਾ ਦਿਓ, ਪਛਤਾਵਾ ਨਾ ਰਹਿ ਜੇ ਮਨ 'ਚ ਵੀ ਅਸੀਂ ਉਸ ਮੋਰਚੇ ਦਾ ਹਿੱਸਾ ਨਹੀਂ ਬਣੇ। ਇਹ ਇਤਿਹਾਸ ਬਣ ਰਿਹਾ। ਅੱਜ ਤੋਂ ਸੌ ਦੋ ਸੌ ਸਾਲ ਬਾਅਦ ਜਦ ਕਿਤਾਬਾਂ 'ਚ ਪੜ੍ਹਾਇਆ ਜਾਣਾ ਨਾ ਇਤਿਹਾਸ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਚੇਤੇ ਕਰਿਆ ਕਰਨਾ ਵੀ ਸਾਡੇ ਬਜ਼ੁਰਗ, ਸਾਡੇ ਚਾਚੇ ਤਾਏ, ਸਾਡੇ ਦਾਦੇ ਪੜਦਾਦੇ, ਸਾਡੀਆਂ ਮਾਵਾਂ, ਸਾਡੀਆਂ ਚਾਚੀਆਂ ਤਾਈਆਂ, ਸਾਡੀਆਂ ਭੈਣਾਂ ਲੜਦੀਆਂ ਰਹੀਆਂ ਨੇ ਬੈਠ ਕੇ ਮੋਰਚਿਆਂ 'ਚ ਤੰਬੂ ਲਾ ਕੇ ਟਰਾਲੀਆਂ 'ਚ ਕਈ ਕਈ ਮਹੀਨੇ ਲੜਦੇ ਰਹੇ ਆ। ਉਹ ਵੀ ਐਡੇ ਵੱਡੀ ਤਾਕਤ ਖੜੀ ਹੋਵੇ ਮੂਹਰੇ, ਐਡਾ ਵੱਡਾ ਦੁਸ਼ਮਣ ਖੜਾ ਹੋਵੇ ਜਿਹੜਾ ਬਹੁਤ ਤਾਕਤਵਰ ਆ, ਉਹਦੇ ਨਾਲ ਲੜਨਾ ਖਾਲਾ ਜੀ ਦਾ ਵਾੜਾ ਨਹੀਂ, ਬਹੁਤ ਔਖਾ ਭਰਾਵੋ।
ਪਰ ਮੋਰਚਾ ਸੋਡੇ ਤੇ ਖੜਾ। ਇੱਕ ਗੱਲ ਚੇਤੇ ਰੱਖਿਓ, ਜੇ ਆਪਾਂ ਅੱਜ ਨਾ ਨਾ ਨਿਕਲੇ, ਮੈਂ ਤੁਹਾਨੂੰ ਲਿਖ ਕੇ ਦੇ ਦੇਣਾ ਇਹ ਗੱਲ, ਤੁਸੀਂ ਕੋਈ ਵੀ ਮੋਰਚਾ ਜਿੱਤ ਨਹੀਂ ਸਕਦੇ। ਜੇ ਇਹ ਮੋਰਚਾ ਸਰਕਾਰ ਨੇ ਫੇਲ ਕਰਤਾ, ਇਹ ਅੰਦੋਲਨ ਕੁਚਲਤਾ, ਇਹ ਖਤਮ ਕਰਾਤਾ ਅੰਦੋਲਨ ਦਾ, ਯਾਦ ਰੱਖਿਓ ਤੁਹਾਡਾ ਕੋਈ ਵੀ ਆਉਣ ਵਾਲੇ ਸਮੇਂ 'ਚ ਕਿਸੇ ਪ੍ਰਕਾਰ ਦਾ ਕੋਈ ਵੀ ਲੱਗਿਆ ਮੋਰਚਾ ਸਰਕਾਰ ਨੇ ਕਦੇ ਕਾਮਯਾਬ ਨਹੀਂ ਹੋਣ ਦੇਣਾ। ਉਹਦੇ ਦੋ ਕਾਰਨ ਆ, ਸਰਕਾਰ ਦਾ ਹੌਸਲਾ ਵੱਧ ਜਾਣਾ, ਲੋਕਾਂ ਦਾ ਮਨੋਬਲ ਟੁੱਟ ਜਾਣਾ, ਲੋਕਾਂ ਨੇ ਇਕੱਠੇ ਨਹੀਂ ਭਲਾ ਮੁੜ ਕੇ ਆਉਣਾ। ਇਹੀ ਗੱਲ ਮੈਂ ਵੀਹ ਸੌ ਵੀਹ ਦੇ ਕਿਸਾਨੀ ਮੋਰਚੇ ਦਿੱਲੀ ਵੇਲੇ ਕਹਿੰਦਾ ਰਿਹਾ ਵੀ ਪੰਜਾਬ ਦੇ ਲੋਕੋ, ਜੇ ਪੰਜਾਬ ਨੂੰ ਜਿਉਂਦਾ ਰੱਖਣਾ, ਸਾਡੇ ਲਈ ਇਹ ਮੋਰਚਾ ਜਿੱਤਣਾ ਬਹੁਤ ਜ਼ਰੂਰੀ ਹੈ। ਅੱਜ ਵੀ ਕਹਿਣਾ।